'ਚ ਵੀ ਚਲਾਈਆਂ ਹੋਈਆਂ ਸਨ, ਪਰ ਦੁੱਖ ਦੀ ਗੱਲ ਹੈ ਕਿ ਉਹ ਸਾਨੂੰ ਵਿਛੋੜਾ ਦੇ ਗਏ ਹਨ। ਸੋ ਉਹਨਾਂ ਦੀਆਂ ਚਲਾਈਆਂ ਹੋਈਆਂ ਜੋ ਸੇਵਾਵਾਂ ਹਨ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਦੋ ਜੋ ਲੰਗਰ ਚੱਲ ਰਹੇ ਹਨ, ਉਹ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਸਿਵਲ ਹਸਪੀਟਲਸ, ਰੇਲਵੇ ਸਟੇਸ਼ਨਸ ਅਤੇ ਬੱਸ ਸਟੈਂਡਾਂ ਤੇ ਜਾਂ ਜਿੱਥੇ ਜਿੱਥੇ ਵੀ ਲੋੜ ਹੈ, ਉੱਥੇ ਉਹ ਲੰਗਰ ਤਿੰਨ ਵਾਰੀ ਇੱਕ ਦਿਨ ਵਿੱਚ ਪਹੁੰਚਾਇਆ ਜਾਂਦਾ ਹੈ, ਬ੍ਰੇਕਫਾਸਟ ਪਹੁੰਚਾਇਆ ਜਾਂਦਾ ਹੈ। ਜਿੱਥੇ ਜਿੱਥੇ ਵੀ ਲੋੜ ਪੈਂਦੀ ਹੈ, ਉੱਥੋਂ ਲੰਗਰ ਜਾਂਦਾ ਹੈ। ਇੱਕ ਜੋ ਹੁਸ਼ਿਆਰਪੁਰ ਵਿਖੇ ਹੈ, ਇੱਕ ਜੋ ਮੰਡੀਰ ਵਿਖੇ ਹੈ। ਦੋ ਸੇਵਾਵਾਂ ਚੱਲਦੀਆਂ ਹਨ, ਜਿਨ੍ਹਾਂ ਨੇ ਬੜਾ ਯੋਗਦਾਨ, ਜੋ ਕਿਸਾਨਾਂ ਦਾ ਮੋਰਚਾ ਲੱਗਾ ਹੋਇਆ ਸੀ ਜੋ ਇੰਡੀਅਨ ਗੌਰਮੈਂਟ ਦੇ ਖਿਲਾਫ, ਉਸ ਦੇ ਵਿੱਚ ਵੀ ਬੜਾ ਯੋਗਦਾਨ ਪਾਇਆ। ਉੱਥੇ ਪੀਜ਼ਾ ਵਰਤਾਉਂਦੇ ਰਹੇ, ਉੱਥੇ ਲੰਗਰ ਵਰਤਾਉਂਦੇ ਰਹੇ। ਸੋ ਮੈਂ ਬੇਨਤੀ ਕਰਾਂ ਜੋ ਸਾਡੇ ਵੀਰ ਹਨ, ਜੋ ਉਹ ਉਸ ਸੇਵਾ ਦਾ ਜੋ ਇੱਕ ਅੰਗ ਹੈ, ਜੋ ਲੰਗਰ ਚੱਲ ਰਿਹਾ ਹੈ ਪੰਜਾਬ ਦੇ ਵਿੱਚ, ਉਸ ਦੀ ਵੀਡੀਓ ਜੋ ਹੈ ਉਹ ਦਿਖਾਈ ਜਾਵੇ ਸੰਗਤਾਂ ਨੂੰ, ਤਾਂ ਕਿ ਆਪ ਜੀ ਦੇਖ ਸਕੋ ਕਿ ਕਿਸ ਤਰ੍ਹਾਂ ਉੱਥੇ ਸੇਵਾ ਚੱਲਦੀ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। We'd like to welcome Balvinder Singh, Hazuri Ragi of Darbar Sahib, Sikh Community Gurdwara in Covina. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ।
ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹੇ ਵਿਪਰਨ ਕੀ ਰੀਤ, ਵਿਪਰਨ ਕੀ ਰੀਤ, ਮੈਂ ਨਾ।